ਕੈਪਟਨ ਰਿਆਸਤੀ ਤੇ ਬਾਦਲ ਸਿਆਸਤੀ ਜੀ, ਇਹਨਾਂ ਦੀ ਜੋ ਹਸਤੀ ਏ ਲੋਕ ਸਭ ਜਾਣਦੇ। ਸਿੱਧੂ ਦੇ ਜੋ ਛੱਕੇ ਲੋਕ ਰਹਿਣ ਹੱਕੇ ਬੱਕੇ ਯਾਰੋ, ਸ਼ਾਇਰ ਨੇ ਜੋ ਪੱਕੇ ਉਹ ਤਾਂ ਦੁੱਧੋਂ ਪਾਣੀ ਛਾਣਦੇ। ਕਿ ਸ਼ਾਇਰ ਨੇ ਜੋ ਪੱਕੇ ਉਹ ਤਾਂ ਦੁੱਧੋਂ ਪਾਣੀ ਛਾਣਦੇ। ਕਿ ਮਾਣ ਦਾ ਕਰੇਜ ਦੂਜਾ ਪੈਗ ਤੋਂ ਪਰਹੇਜ ਵਾਲਾ, ਕੁੱਟਦਾ ਏ ਮੇਜ਼ ਵਾਲਾ ਪੁੱਜ ਕੇ ਹਸਾਉਂਦਾ ਏ। ਮੁਹੰਮਦ ਸਦੀਕ ਥੋੜਾ ਹਿੰਦੀ ਵਿੱਚ ਵੀਕ ਯਾਰੋ, ਬੰਦਾ ਉਂਝ ਠੀਕ ਪਰ ਸੰਸਦ ਵਿੱਚ ਸੌਂਦਾ ਏ। ਕਿ ਮਾਰਦੇ ਨੇ ਚੋਟ ਯਾਰੋ ਦਿਲਾਂ ਵਿੱਚ ਖੋਟ ਯਾਰੋ, ਆਪੇ ਪਾਈ ਵੋਟ ਕੀ ਜੀ ਕਿਸੇ ਨੂੰ ਉਲਾਮਾ ਏ। ਕੱਢਿਆ ਮੈਂ ਸਿੱਟਾ ਬੜਾ ਬੋਲਦਾ ਏ ਬਿੱਟਾ ਬੜਾ, ਤੇ ਮਜੀਠੀਏ ਦਾ ਚਿੱਟਾ ਬੜਾ ਕੁੜਤਾ ਪਜਾਮਾ ਏ। ਕਿ ਸੁੱਖੇ ਦੇ ਜੀ ਗੱਪ ਅੱਪ ਹੱਦਾਂ ਬੰਨੇ ਜਾਂਦੇ ਟੱਪ, ਲੀਡਰਾਂ ਦੀ ਖੱਪ ਰਹਿੰਦੀ ਸੰਸਦ ਚ ਪੈਂਦੀ ਏ। ਕਿ ਲਾਇਆ ਇੱਕ ਟੇਵਾ ਸਭ ਲੁੱਟਦੇ ਨੇ ਮੇਵਾ, ਉਂਝ ਰਾਜ ਨਹੀਂ ਉਹ ਸੇਵਾ ਇਹ ਤਾਂ ਨੰਨੀ ਸ਼ਾਂ ਵੀ ਕਹਿੰਦੀ ਏ। ਕਿ ਟੌਹੜਾ ਬਰਨਾਲਾ ਸੰਤ ਭਿੰਡਰਾਂ ਵਾਲਾ ਜਦੋਂ ਦੌਰ ਸੀਗਾ ਕਾਲਾ ਏ, ਪੰਜਾਬ ਸਾਰਾ ਜਾਣਦਾ ਕਿ ਆਪਣਾ ਬ੍ਰਾਂਡ ਮੰਗੇ ਸਿੱਖ ਹੋਮਲੈਂਡ, ਉਂਝ ਗੱਲ ਤੇ ਸਟੈਂਡ ਪੂਰਾ ਸਿਮਰਜੀਤ ਮਾਨ ਦਾ। ਕਿ ਮਿਲਦੀ ਨੀ ਚਾਲ ਜਗਮੀਤ ਵੀ ਕਮਾਲ, ਇੱਕ ਖਹਿਰਾ ਸੁਖਪਾਲ ਯਾਰੋ ਮੁੱਢ ਤੋਂ ਹੀ ਬਾਗੀ ਆ। ਛੋਟੇ ਪੁਰਸ਼ ਆਇਆ ਨਵੀਂ ਪਾਰਟੀ ਲਿਆਇਆ, ਉੱਤੇ ਦੋਸ਼ ਵੱਡਾ ਲਾਇਆ ਮਾਇਆ ਕਿਸ ਨੇ ਤਿਆਗੀ ਆ। ਕਿ ਗਈ ਪਾਰਟੀ ਇਹ ਵੰਡੀ ਕਦੇ ਪੂਰੀ ਸੀ ਜੀ ਝੰਡੀ, ਖੁੱਡੀਆ ਤੇ ਤਲਵੰਡੀ ਜਗਦੇਵ ਜਦੋਂ ਯਾਰ ਸੀ। ਇਹ ਸਿਆਸਤ ਦੀ ਚਾਲ ਲੈਂਦੀ ਆਪੇ ਮੋਹਰੇ ਭਾਲ, ਹਰਚੰਦ ਲੌਂਗੋਵਾਲ ਦਿੱਤਾ ਗੋਲੀਆਂ ਨਾਲ ਮਾਰ ਸੀ। ਕਿ ਇੱਕ ਵੀਡੀਓ ਸਤਾਇਆ ਯਾਰੋ ਸੁੱਚਾ ਤੇ ਘਬਾਇਆ ਜੀ, ਵਿਵਾਦਾਂ ਵਿੱਚ ਆਇਆ ਖੌਰੇ ਝੂਠਾ ਸੀ ਕਿ ਸੱਚਾ ਸੀ। ਸਾਰੇ ਨਾਕੇ ਤੋਂ ਲੰਘਾ ਦੂੰ ਮੈਂ ਤਾਂ ਜੁੱਲੀਆਂ ਚਕਾ ਦੂੰ, ਨਾਲੇ ਬਦਲੀ ਕਰਾ ਦੂੰ, ਚਲੋ ਛੱਡੋ ਜੀ ਉਹ ਬੱਚਾ ਸੀ। ਕਿ ਕੇਜਰੀਵਾਲ ਜੀ ਨੂੰ ਮਿਲੇ 5 ਸਾਲ ਯਾਰੋ ਕਰਤਾ ਕਮਾਲ ਹਾਲ, ਦਿੱਲੀ ਜਾ ਕੇ ਵੇਖ ਲਓ। ਕਿ ਸਿਰੇ ਦੇ ਦੋ ਠੱਗ ਪਿੱਛੇ ਭਗਤਾਂ ਦਾ ਵੱਗ, ਲਾਈ ਦੇਸ਼ ਵਿੱਚ ਅੱਗ ਹੁਣ ਆਪੇ ਤੁਸੀਂ ਸੇਕ ਲਓ। ਕਿ ਚੌਟਾਲਿਆਂ ਦਾ ਬੋਲ ਬਾਲਾ ਦੇਵੀ ਲਾਲ ਜੀ, ਚੌਟਾਲਾ ਜੇ ਬੀਟੀ ਦਾ ਘੁਟਾਲਾ ਉਹਦੇ ਮੁੰਡੇ ਨੂੰ ਫਸਾ ਗਿਆ। ਓਮ ਪ੍ਰਕਾਸ਼ ਹੋਇਆ ਬੁੱਢਾ ਇੱਕ ਖੱਟੜ ਤੇ ਹੁੱਡਾ ਯਾਰੋ, ਚਾਬੀ ਵਾਲਾ ਗੁੱਡਾ ਗੁੱਡੀ ਆਪਣੀ ਚੜਾ ਗਿਆ। ਕਿ ਮੌਲਾਨਾ ਜੀ ਯਾਦ ਯਾਦ ਆਇਆ ਚਿਰਾਂ ਬਾਅਦ ਇੱਕ ਲਾਲੂ ਪ੍ਰਸਾਦ ਚਾਰਾ ਗਾਵਾਂ ਦਾ ਵੀ ਖਾ ਗਿਆ। ਇੰਨੀ ਸਾਫ਼ ਨਹੀਂ ਸੀ ਪਿੱਚ ਮਹਾਰਾਸ਼ਟਰ ਦੇ ਵਿੱਚ, ਸ਼ਿਵ ਸੈਨਾ ਗਈ ਖਿੱਚ ਦੇ ਠਾਕਰੇ ਆ ਗਿਆ। ਕਿ ਵੱਖਰਾ ਸੀ ਸੂਬਾ ਕਸ਼ਮੀਰ ਵੀ ਅਜੂਬਾ, ਜਿੱਥੇ ਰਹਿੰਦੀ ਮਹਿਬੂਬਾ ਯਾਰੋ ਸੈਯਦਾਂ ਦੀ ਕੁੜੀ ਆ। ਕਿ ਉਮਰ ਅਬਦੁੱਲਾ ਹੁਣ ਛੱਡ ਦੇ ਨਹੀਂ ਖੁੱਲਾ, ਗੱਲ ਆਈ ਉੱਤੇ ਬੁੱਲਾਂ ਫਿਰ ਮੁੜ ਕੇ ਨਾ ਮੁੜੀ ਆ। ਕਿ ਇੱਕ ਭੈਣ ਮਾਇਆਵਤੀ ਦੀ ਮਮਤਾ ਦੀ ਗਤੀ, ਨਾ ਵਿਆਹੀਆਂ ਨਾ ਹੀ ਪਤੀ, ਸਤੀ ਹੋਈਆਂ ਰਾਜਨੀਤੀ 'ਚ। ਇੱਕ ਬੰਦਾ ਏ ਮਹਾਨ ਜੀ ਅਵੱਲੇ ਜੇ ਬਿਆਨ, ਪਿਓ ਨੂੰ ਪਿਤਾ ਦੇ ਸਮਾਨ ਕਹੀ ਜਾਂਦਾ ਖਾਧੀ ਪੀਤੀ। ਕਿ ਪਿਓ ਨੂੰ ਪਿਤਾ ਦੇ ਸਮਾਨ ਕਹੀ ਜਾਂਦਾ ਖਾਧੀ ਪੀਤੀ 'ਚ। ਕਿ ਵਾਜਾਂ ਮਾਰੀਆਂ ਬੁਲਾਇਆ ਹੱਥ ਕਈਆਂ ਨਾਲ ਮਿਲਾਇਆ, ਹੰਸਰਾਜ ਨੇ ਸੁਣਾਇਆ ਇਹ ਤਾਂ ਫੱਕਰਾਂ ਦੀ ਮੌਜ ਹੈ। ਪਾਲੋ ਭਗਵੇਂ ਹੋਏ ਚੋਲੇ ਸੱਚ ਮੀਡੀਆ ਨਾ ਬੋਲੇ, ਉਹਲੇ ਰੱਖੇ ਘੱਟ ਤੋਲੇ ਲਾਈ ਥਾਂ ਥਾਂ ਤੇ ਫੌਜ ਹੈ। ਕਿ ਕਵੀ ਅਟਲ ਬਿਹਾਰੀ ਅਡਵਾਨੀ ਨਾਲ ਯਾਰੀ ਬਾਜੀ ਐਟਮ ਦੀ ਮਾਰੀ, ਸਾਰੀ ਗੱਲ ਰੱਖੀ ਉਹਲੇ 'ਚ। ਮੋਦੀ ਦੇ ਕਾਨੂੰਨ ਖੋਇਆ ਚੈਨ ਤੇ ਸਕੂਨ ਯਾਰੋ, ਵੱਖਰਾ ਜਨੂਨ ਹੁੰਦਾ ਸੰਘੀਆਂ ਦੇ ਟੋਲੇ 'ਚ। ਕਿ ਨਹਿਰੂ ਤੇ ਪਟੇਲ ਕੱਟੀ ਦੋਹਾਂ ਨੇ ਹੀ ਜੇਲ੍ਹ, ਇਹ ਸਿਆਸਤ ਦਾ ਖੇਲ ਨਹੀਂ ਉਹ ਬੱਚਿਆਂ ਨਦਾਨਾਂ ਦਾ। ਕਿਹਨੇ ਮਾਰਿਆ ਸੁਭਾਸ਼ ਨਹੀਂ ਮਿਲੀ ਉਹਦੀ ਲਾਸ਼, ਕਹਿੰਦੇ ਹੋ ਗਿਆ ਵਿਨਾਸ਼ ਕਾਸ਼ 'ਚ ਵਿਮਾਨਾਂ ਦਾ।
ਕਿ ਅਮਰੀਕਾ ਲਈ ਉਸਾਮਾ ਜਿਵੇਂ ਚੀਨ ਲਈ ਅਲਾਮਾ, ਅਪਰਾਧ ਦਾ ਪਿਤਾਮਾ ਜਿਵੇਂ ਇੰਡੀਆ ਨੂੰ ਦਾਊਦ ਹੈ। ਪਰਵੇਜ਼ ਨੂੰ ਜੀ ਕੇਸ ਵਿੱਚ ਫਾਂਸੀ ਹੋਈ, ਦੇਸ਼ ਵਿੱਚ ਬੈਠਾ ਏ ਵਿਦੇਸ਼ ਵਿੱਚ ਮਾਲੀਆ ਦੀ ਮੌਜ ਹੈ। ਕਿ ਸ਼ੀ ਜਿਨਪਿੰਗ ਯਾਰੋ ਚੀਨ ਦਾ ਏ ਕਿੰਗ, ਇੱਕ ਕੋਰੀਆ ਦਾ ਕਿਮ ਦੇਸ਼ ਮਾਰਦਾ ਏ ਚੀਕਾਂ ਜੀ। ਬਰਾਕ ਓਬਾਮਾ ਜੀ ਨੇ ਮਾਰਿਆ ਉਸਾਮਾ, ਉਂਝ ਬੰਦਾ ਪੂਰਾ ਕਾਮਾ ਰਹਿੰਦਾ ਵਿੱਚ ਅਮਰੀਕਾ ਜੀ। ਕਿ ਡੋਨਾਲਡ ਟਰੰਪ ਦੇਖੋ ਮਾਰਦਾ ਏ ਜੰਪ ਜੀ, ਮਿਸਾਈਲ ਕਰੇ ਡੰਪ ਉਹਨੇ ਸੁਲੇਮਾਨੀ ਮਾਰਿਆ। ਕਿ ਅੱਗੋਂ ਆਇਤੁੱਲਾ ਕਹਿੰਦਾ ਹੁਣ ਚੁੱਪ ਨਹੀਂ ਉਹ ਬਹਿੰਦਾ, ਦੇਸ਼ ਜ਼ੁਲਮ ਨਹੀਂ ਸਹਿੰਦਾ, ਨਹੀਂ ਇਰਾਨ ਹਜੇ ਹਾਰਿਆ। ਕਿ ਗੱਲ ਰਸ਼ੀਆ ਤੋਂ ਤੁਰੀ ਫਿਰ ਚੀਨ ਵੱਲ ਮੁੜੀ, ਇਹ ਸਾਥੀਆਂ ਦੀ ਪੁੜੀ ਜਦੋਂ ਖੁੱਲੀ ਉਦੋਂ ਵੇਖਾਂਗੇ। ਛੱਡੋ ਲੋਕਤੰਤਰ ਏ ਮਾਰਕਸ ਦਾ ਮੰਤਰ ਜੀ, ਮਹਿਲਾਂ ਨੂੰ ਬਸੰਤਰ ਲਾ ਫੇਰ ਆਪਾਂ ਸੇਕਾਂਗੇ। ਕਿ ਸਭ ਛੱਡ ਗਏ ਸੀ ਪੱਲਾ, ਰੂਸ ਰਹਿ ਗਿਆ ਇਕੱਲਾ ਜੀ, ਸਟਾਲਨ ਉਹ ਝੱਲਾ ਕਹਿੰਦਾ ਸਾਰਿਆਂ ਨੂੰ ਵੇਖ ਲੂੰ, ਪੂਰਾ ਲੈਂਦਾ ਏ ਆਨੰਦ ਰਾਜੇ ਦਾ ਜੋ ਫਰਜ਼ੰਦ, ਬੜੀ ਸ਼ਾਇਰੀ ਏ ਪਸੰਦ ਜੀ ਦੁਬਈ ਵਾਲੇ ਸ਼ੇਖ ਨੂੰ। ਕਿ ਯੋਗਦਾਨ ਬਾਪ ਮਾਂ ਦਾ ਦਾਦੇ 71 ਸਿਆਂ ਦਾ, ਦੱਸ ਗਿਆ ਜਾਂਦਾ ਜਾਂਦਾ ਬਾਪੂ ਰਾਜ ਵੱਡੇ ਵੱਡੇ ਆ। ਰੱਬ ਨੇ ਜੇ ਚਾਹਿਆ ਫੇਰ ਆਪਾਂ ਮਿਲਾਂਗੇ ਦੁਬੇਰੋਂ। ਪਹਿਲਾਂ ਵੀ ਕਿ ਸ਼ੇਰ ਮੈਂ ਤਾਂ ਲਿਖ ਲਿਖ ਛੱਡੇ ਆ। ਕਿ ਜੋੜਦਾ ਕਬਿੱਤ ਬੈਠਾ ਔਲਖਾਂ ਦੇ ਵਿੱਚ ਜੀ, ਵਰਿੰਦਰ ਦਾ ਚਿੱਤ ਜਿੱਤ ਛੇਤੀ ਹੁਣ ਲੋਚਦਾ। ਕਿ ਧਰਮਾਂ ਦੇ ਕੇਸ ਦਾ ਤੇ ਨਿੱਤ ਦੇ ਕਲੇਸ਼ ਦਾ ਬਣੂ ਕੀ ਮੇਰੇ ਦੇਸ਼ ਦਾ, ਮੈਂ ਇਹੀ ਰਹਿੰਦਾ ਸੋਚਦਾ। ਧਰਮਾਂ ਦੇ ਕੇਸ ਦਾ ਤੇ ਨਿੱਤ ਦੇ ਕਲੇਸ਼ ਦਾ ਬਣੂ ਕੀ ਮੇਰੇ ਦੇਸ਼ ਦਾ, ਮੈਂ ਇਹੀ ਰਹਿੰਦਾ। Thank you.